ਯਾਰ, ਇਹ ਵੀਡੀਓ ਦੇਖ ਕੇ ਨਾ ਇੱਕ ਚੀਜ਼ ਦੀ ਤਾਂ ਅੱਜ ਸਮਝ ਆ ਗਈ ਆ। ਆ ਦੇਖਿਓ ਫਿਰ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ
अरे, सारी तैयारियां हो गई ना?
हाँ जी, नाश्ता खाना सब कुछ तैयार है।
ਹਾਂ, ਆ ਦੇਖਿਓ ਹੁਣ ਅੱਗੇ।
अरे बहन, तू?
हाँ भाई, बस यहाँ से निकल रहे थे, सोचा मिलते हुए चलें।
अच्छा, आओ आओ। आप लोग बैठो, मैं अभी आता हूँ।
ਅੱਗੇ ਦੇਖਿਓ।
अरे सुनो, एक गड़बड़ हो गई है। वो रितु आई है, जल्दी से चाय बिस्कुट खिलाओ और भेजो।
ठीक है।
ਦੇਖਿਆ? ਆ ਅੱਗੇ ਦੇਖਿਓ ਹੁਣ ਤੁਸੀਂ।
अरे दीदी, आप?
ਆ ਦੇਖਿਓ।
आप ही का वेट कर रहे थे, आओ आओ।
ਦੇਖਿਆ, ਕਿੰਨਾ ਚਾਅ ਚੜ੍ਹ ਗਿਆ ਇਹਨਾਂ ਨੂੰ।
जीजू, आप? आपने बताया नहीं आप भी आ रहे हो। अरे दीदी, यहाँ से निकल रहे थे, सोचा भाई से मिलते हुए चलें।
ਆਖਿਰ
जीजू, दीदी, आप लोग क्या लोगे? चाय, कॉफी, जूस?
नितिन, रितु चाय पी रहे हैं तो हमारे लिए भी चाय ले आओ।
ठीक है दीदी।
रुको, मैं भी आता हूँ।
ਆ ਦੇਖਿਓ ਹੁਣ ਅੱਗੇ।
अरे भाभी,
ਇਹਨਾਂ ਦੀ ਸੇਵਾ ਪਾਣੀ ਕਿੱਦਾਂ ਕਰਨੀ ਇਹਨਾਂ ਨੇ।
जरूरत क्यों नहीं थी दीदी, आप कौन से रोज रोज आते हो?
ਹਾਂ।
अरे नितिन, आप भी लो ना।
ਦੇਖਿਆ?
नहीं, हम तो चाय पी चुके, अब बहुत लेट हो गए, अब निकलते हैं।
ਆ ਦੇਖਿਆ, ਅੱਜ ਇਹ ਵੀਡੀਓ ਦੇਖ ਕੇ ਨਾ ਇੱਕ ਚੀਜ਼ ਦੀ ਸਮਝ ਤਾਂ ਆ ਗਈ ਆ ਮੈਨੂੰ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਤੇ ਲੋਕ ਤੁਹਾਡੀ ਕਦਰ ਨਹੀਂ, ਤੁਹਾਡੇ ਪੈਸੇ ਦੀ ਕਦਰ ਕਰਦੇ ਆ। ਪੈਸਾ ਫੇਕ, ਤਮਾਸ਼ਾ ਦੇਖ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰੀਆਂ ਭੈਣਾਂ ਜ਼ਮੀਨ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਆ ਦੇਖੀਂ, ਖਬਰ ਆਈ ਆ ਕਿ ਇੱਕ ਕੁੜੀ ਨੇ ਨਾ ਆਪਦੇ ਭਰਾਵਾਂ ਤੋਂ ਜ਼ਮੀਨ 'ਚ ਪੂਰਾ ਹਿੱਸਾ ਲਿਆ।
ਓਏ ਹੋਏ।
ਅੱਛਾ, ਚੱਲ ਕੋਈ ਨਾ ਪੁੱਤ, ਤੂੰ ਇਹਨੂੰ ਛੱਡ, ਤੇਰੀ ਭੈਣ ਦਾ ਫੋਨ ਆਇਆ।
ਭੈਣ ਕੋਲੇ ਤਾਂ ਵੀ ਮੈਂ ਜਾ ਆਉਣਾ। ਮੈਨੂੰ ਤਾਂ ਐਂ ਜੇ ਡਰ ਲੱਗਾ ਰਹਿੰਦਾ, ਕਿਤੇ ਮੇਰੀ ਭੈਣ ਵੀ ਤਾਂ ਨਹੀਂ ਜ਼ਮੀਨ 'ਚੋਂ ਹਿੱਸਾ ਭਾਲੂਗੀ।
ਨਹੀਂ ਨਹੀਂ ਪੁੱਤ, ਲੈ ਕਿਹੋ ਜਿਹੀਆਂ ਗੱਲਾਂ ਕਰਦਾ ਕਮਲਾ। ਤੂੰ ਤਾਂ ਆਪਣੀ ਭੈਣ ਦੇ ਹਰੇਕ ਦੁੱਖ ਸੁੱਖ 'ਚ ਖੜਦਾ ਜਾ ਕੇ। ਉਹ ਤੇਰੇ ਤੋਂ ਥੋੜ੍ਹਾ ਜ਼ਮੀਨ ਲੈ ਕੇ। ਜਿਹੜੇ ਭਰਾ ਨਾ ਆਪਣੀਆਂ ਭੈਣਾਂ ਦੇ ਦੁੱਖ ਸੁੱਖ 'ਚ ਖੜਦੇ ਨੇ, ਉਹਨਾਂ ਦੀਆਂ ਭੈਣਾਂ ਕਦੇ ਜ਼ਮੀਨਾਂ ਨਹੀਂ ਲੈ ਕੇ ਜਾਂਦੀਆਂ। ਤੂੰ ਫਿਕਰ ਨਾ ਕਰ।
ਦੇਖਿਆ, ਸਾਰੀਆਂ ਭੈਣਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੁਝ ਭੈਣਾਂ ਦੁੱਖ ਸੁੱਖ 'ਚ ਖੜਨ ਵਾਲੀਆਂ ਵੀ ਹੁੰਦੀਆਂ ਨੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਰ, ਅੱਜ ਮੈਂ ਨਾ ਕੁਛ ਨਹੀਂ ਬੋਲਾਂਗਾ, ਆ ਤੁਸੀਂ ਆਪ ਹੀ ਸੁਣ ਲਓ ਬਾਬਾ ਜੀ ਦੀ ਪੂਰੀ ਗੱਲਬਾਤ ਨੂੰ। ਆ ਸੁਣਿਓ ਫਿਰ ਤੁਸੀਂ।
ਛਬੀਲ ਲਾਉਣੀ ਹੋਵੇ, ਦੋ ਬੋਰੀਆਂ ਖੰਡ ਦੀਆਂ ਕੱਲਾ ਬੰਦਾ ਦੇ ਸਕਦਾ।
ਸੱਚੀ ਗੱਲ ਹੈ।
ਤੇ ਉਸੇ ਬੰਦੇ ਨੂੰ ਕਹਿ ਦਈਏ ਨਾ ਵੀ ਹਸਪੀਟਲ 'ਚ ਉੱਥੇ ਕਿਸੇ ਗਰੀਬ ਦਾ ਬਿੱਲ ਦੇਣ ਵਾਲਾ ਹੈ, ਹਾਂ, ਉਦੋਂ ਹੱਥ ਥੋੜ੍ਹੇ ਜਿਹੇ ਟਾਈਟ ਹੋ ਜਾਣੇ।
ਟਾਈਟ ਹੋ ਜਾਣੇ, ਪੱਕੀ ਗੱਲ ਆ।
ਜਿਹੜਾ ਭੋਜਨ ਇੱਕ ਵਾਰੀ ਖਾਧਾ ਜਾਣਾ ਹੈ, ਹਾਂ, ਉਹਦੇ ਬਦਲੇ ਜਿੰਨਾ ਮਰਜ਼ੀ ਪੈਸਾ ਲਵਾ ਦਿਓ, ਲਾਈਟਾਂ ਤੇ ਲਾ ਦਾਂਗੇ, ਲੜੀਆਂ ਤੇ ਲਾ ਦਾਂਗੇ, ਫੁੱਲਾਂ ਤੇ ਲਾ ਦਾਂਗੇ, ਪਰ ਕਿਸੇ ਗਰੀਬ, ਪਤਾ ਨਹੀਂ ਕਿਹੜਾ ਬੱਚਾ ਸਿਰਫ ਵਰਦੀ ਕਰਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਗਿਆ, ਪਤਾ ਨਹੀਂ ਕਿਹੜਾ ਬੱਚਾ ਫੀਸ ਕਰਕੇ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ।
ਬਹੁਤ ਸਾਰੇ।
ਤੂੰ ਫੀਸ ਤਾਰ ਦੇ ਉਸ ਬੱਚੇ ਦੀ।
ਉਹ ਕੰਮ ਨਹੀਂ ਕਰਨਾ।
ਅਸੀਸਾਂ ਦੇਵੇਗਾ ਬੱਚਾ ਤੈਨੂੰ ਸਾਰੀ ਜ਼ਿੰਦਗੀ?
ਨਾ।
ਕਿ ਮੇਰੀ ਫਲਾਣੀ ਆਂਟੀ ਨੇ, ਫਲਾਣੇ ਅੰਕਲ ਨੇ ਮੇਰੀ ਫੀਸ ਤਾਰੀ ਸੀ।
ਦਿਖਾਵਾ ਨਹੀਂ ਨਾ ਹੋਇਆ ਉਹ।
ਪੈਸਾ ਸਾਡੇ ਕੋਲ ਹੈ ਵੀ ਬਹੁਤ ਹੈ ਤੇ ਲੱਗ ਵੀ ਬਹੁਤ ਰਿਹਾ, ਪਰ ਲੱਗ ਗਲਤ ਤਰੀਕੇ ਨਾਲ ਰਿਹਾ।
ਗਲਤ।
ਬਸ ਉਹਦਾ ਥੋੜ੍ਹਾ ਜਿਹੀ ਦਿਸ਼ਾ ਚੇਂਜ ਕਰਨ ਦੀ ਜ਼ਰੂਰਤ ਹੈ ਸਾਨੂੰ।
ਦੇਖਿਆ?
ਸਮਾਜ ਵਿੱਚ ਇਹ ਭਲਾ ਕਰਨ ਦੀ ਆਦਤ ਪਾਈਏ। ਵੇਖਿਓ ਪਿਆਰਿਓ, ਰਹਿੰਦੀ ਦੁਨੀਆ ਤੱਕ ਜਿਉਂਦੇ ਰਵਾਂਗੇ ਫਿਰ ਆਪਾਂ। ਰਹਿਣ ਨਾ ਪਾਵੈਂ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁੰਨ ਜਨ ਸੇਵਾ।
ਅੱਜ ਕੱਲ੍ਹ ਜਿਹੜਾ ਆਪਾਂ ਕਿਸੇ ਦੀ ਮਦਦ ਕਰਦੇ, ਉਹ ਵੀ ਦਿਖਾਵੇ ਦੀ ਹੋ ਗਈ ਆ। ਜਿਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਇੱਥੇ ਸਾਡਾ ਨਾਂ ਨਹੀਂ ਆ ਰਿਹਾ, ਆਪਾਂ ਉੱਥੇ ਕੀ ਕਰਦੇ ਆਂ, ਹੈਲਪ ਹੀ ਨਹੀਂ ਕਰਦੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੀ ਮਾਂ ਦੀ ਕਦਰ ਨਹੀਂ ਨਾ ਕਰਦੇ, ਉਹ ਵੀਡੀਓ ਨੂੰ ਫਿਰ ਪੂਰਾ ਜ਼ਰੂਰ ਲਾਸਟ ਤੱਕ ਦੇਖਣ।
देख रही है, टाइल पत्थर लगा के बहुत बढ़िया मकान बना दिया मैंने। और मेरे छोटे भाई को देख, बुढ़िया के साथ अभी भी टूटे फूटे मकान में रह रहा है। चल तू खाना बना, मैं मोहल्ले में लड्डू बांट कर आता हूँ।
अरे रियान भाई, तुम्हारे मकान बनने की खुशी में लड्डू हमने सुबह सुबह ही खा लिए हैं। और बढ़िया मकान बना दिया भाई, दो रूम का सेट, सही लग रहा है। हाँ। सही है, एक में तुम्हारी माँ रह लेगी, एक में तुम मियाँ बीवी रह लेना।
ਆ ਦੇਖਿਓ ਸੋਚ ਹੁਣ ਇਹਦੀ।
अरे बुढ़िया क्यों रहेगी मेरे साथ इस मकान में? ये मकान मैंने अपने बीवी बच्चों के लिए बनाया है। और तुमने कब खा ली मिठाई भाई? मैंने तो अभी तक बांटी भी नहीं है।
तुम्हारी माँ ने बांटी थी मिठाई, कह रही थी मेरे बड़े बेटे का मकान बन गया है, उसी खुशी में मिठाई बांट रही हूँ। पूरे मोहल्ले में बांटी है मिठाई। रियान भाई, सोच क्या रहे हो? मकान तो तुमने पक्का बना लिया है, लेकिन रिश्ते बहुत कच्चे कर लिए हैं। अरे, जिस माँ ने तुम्हें जन्म दिया, इतना बड़ा कर दिया, अपना पक्का मकान बनते ही अपनी माँ को ढकेल दिया कि जा तू पुराने मकान में रह।
ਸਹੀ ਗੱਲ।
मेरे भाई, मकान तो तुम्हारा भाई भी किसी दिन बना ही लेगा जब उसके पास पैसे आ जाएंगे, लेकिन माँ एक बार चली गई ना, वो कभी वापस नहीं आएगी। जाओ, अभी भी वक्त है, अपनी माँ के साथ रिश्ते सुधार लो, जाओ।
ਦੇਖਿਆ? ਆ ਦੇਖਿਓ ਹੁਣ।
छोटे, अम्मा, चलो खाना बन गया है, सब साथ में मिलके खाना खा लेंगे, आओ।
ਦੇਖਿਆ, ਇਸ ਵੀਡੀਓ ਤੋਂ ਇਹ ਪਤਾ ਲੱਗਦਾ ਆ, ਕੋਈ ਹੋਰ ਖੁਸ਼ ਹੋਵੇ ਚਾਹੇ ਨਾ ਹੋਵੇ, ਜਦੋਂ ਧੀ ਪੁੱਤ ਕਾਮਯਾਬ ਹੁੰਦਾ ਆ ਨਾ, ਤੇ ਜਿੰਨੀ ਖੁਸ਼ੀ ਮਾਂ ਨੂੰ ਹੁੰਦੀ ਆ ਨਾ, ਇਹ ਸਿਰਫ ਮਾਂ ਨੂੰ ਹੀ ਪਤਾ ਹੁੰਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਬੇਸ਼ੱਕ ਪੈਸਾ ਬਹੁਤ ਜ਼ਰੂਰੀ ਆ ਜ਼ਿੰਦਗੀ 'ਚ, ਪਰ ਆਪਣਿਆਂ ਤੋਂ ਵੱਧ ਕੇ ਨਹੀਂ ਆ। ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ। ਆ ਦੇਖਿਓ ਫਿਰ।
ਸਰਬਜੀਤ, ਕਿਵੇਂ ਬਾਹਰ ਸੋਫੇ ਤੇ ਸੁੱਤੇ ਪਏ ਹੋ?
ਹਾਂ।
ਕੁਛ ਨਹੀਂ ਜੀ, ਤੁਹਾਡੀ ਵੇਟ ਕਰਦੇ ਕਰਦੇ ਬਸ ਅੱਖ ਲੱਗ ਗਈ ਸੀ।
ਹਾਂ, ਉਹ ਅੱਜ ਆਫਿਸ 'ਚ ਥੋੜ੍ਹਾ ਜ਼ਿਆਦਾ ਕੰਮ ਸੀ, ਤਾਂ ਲੇਟ ਹੋ ਗਿਆ।
ਚਲੋ ਜੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਰੁਕੋ ਇੱਕ ਮਿੰਟ, ਹਾਂ, ਮੈਂ ਤੁਹਾਡੇ ਵਾਸਤੇ ਕੁਛ ਲੈ ਕੇ ਆਇਆ, ਪਹਿਲਾਂ ਇਹ ਪਾ ਕੇ ਦਿਖਾਓ।
ਦੇਖਿਆ, ਇਹ ਹੁੰਦਾ ਪਿਆਰ। ਅੱਗੇ ਦੇਖਿਓ ਹੁਣ ਫਿਰ। ਦੇਖਿਆ?
ਉਹ ਚੰਗਾ ਯਾਰ, ਮੈਂ ਨਾ ਚੱਲਦਾ, ਮੈਨੂੰ ਆਫਿਸ ਤੋਂ ਕਾਲ ਆ ਗਈ।
ਹਾਂ।
ਰੁਕੋ ਇੱਕ ਮਿੰਟ।
ਆ ਸੁਣਿਓ।
ਆ ਜਾਂਦੇ ਹੋਏ ਆਪਦਾ ਗਿਫਟ ਵੀ ਨਾਲ ਲੈ ਜਾਓ।
ਕਿਉਂ? ਤੁਹਾਨੂੰ ਪਸੰਦ ਨਹੀਂ ਆਇਆ?
ਮੈਨੂੰ ਤੁਹਾਡੇ ਮਹਿੰਗੇ ਤੋਹਫਿਆਂ ਦੀ ਨਹੀਂ, ਮੈਨੂੰ ਤੁਹਾਡੇ ਟਾਈਮ ਦੀ ਜ਼ਰੂਰਤ ਹੈ, ਜਿਹੜਾ ਕਿ ਮੈਂ ਤੁਹਾਡੇ ਨਾਲ ਸਪੈਂਡ ਕਰ ਸਕਾਂ। ਕੀ ਕਰਨਾ ਆਪਾਂ ਇਹੋ ਜਿਹੇ ਪੈਸੇ ਦਾ, ਜਿਹੜਾ ਆਪਸੀ ਪਿਆਰ ਖਤਮ ਕਰਕੇ ਦੂਰੀਆਂ ਵਧਾ ਦੇ। ਮਿਲ ਕੇ ਬੈਠਣਾ, ਦੁੱਖ ਸੁੱਖ, ਖੁਸ਼ੀ ਗਮੀ, ਇਹ ਸਭ ਗੱਲਾਂ ਸ਼ੇਅਰ ਕੀਤੇ ਨੂੰ ਤਾਂ ਪਤਾ ਨਹੀਂ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ।
ਓਏ ਹੋਏ।
ਬੇਸ਼ੱਕ ਪੈਸੇ ਬਿਨਾਂ ਘਰ ਨਹੀਂ ਚੱਲਦੇ, ਪਰ ਆਪਸੀ ਪਿਆਰ ਵੀ ਪੈਸਾ ਹੀ ਖਤਮ ਕਰਦਾ।
ਦੇਖਿਆ, ਅੱਜ ਤੋਂ ਬਾਅਦ ਤੁਸੀਂ ਵੀ ਆਪਣੇ ਹਮਸਫਰ ਦੇ ਨਾਲ ਥੋੜ੍ਹਾ ਬਹੁਤਾ ਟਾਈਮ ਜ਼ਰੂਰ ਸਪੈਂਡ ਕਰਿਆ ਕਰੋ। ਬੇਸ਼ੱਕ ਪੈਸੇ ਦਾ ਹੋਣਾ ਬਹੁਤ ਜ਼ਰੂਰੀ ਆ ਜ਼ਿੰਦਗੀ 'ਚ, ਪਰ ਪੈਸੇ ਦੇ ਮਗਰ ਐਨਾ ਨਾ ਭੱਜੋ ਕਿ ਤੁਹਾਡਾ ਆਪਣਾ ਘਰ ਹੀ ਖਰਾਬ ਹੋ ਜੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰ ਨਾ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ।
जब घर का राशन खत्म हो जाता है तो तुम मुझे बताती क्यों नहीं हो?
हाँ।
अरे नहीं, अभी चला लूंगी। आज दिन में पुलाव बना लूंगी और रात को चावल।
ओए होए।
तो हो जाएगा।
क्या बात!
मैंने तो सुना था तुम शादी से पहले बहुत पैसे उड़ाती थी।
हाँ।
खाने की चीजों में बहुत शौक किया करती थी, पर अब ऐसा क्यों?
बाप और पति के पैसों में फर्क होता है ना।
अच्छा।
जब बाप पैसा देता है तो उसका हिसाब किसी को नहीं देना पड़ता, पर जब पति पैसा देता है तो उसका हिसाब सबको देना पड़ता है।
ਓਏ ਹੋਏ ਹੋਏ, क्या ਬਾਤ ਹੈ ਜੀ! ਕਿੰਨੇ ਲੋਕ ਸਹਿਮਤ ਨੇ ਫਿਰ ਇਸ ਕੁੜੀ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੀ ਸੱਚਾਈ ਆ ਫਿਰ ਇਸ ਕੁੜੀ ਦੀ ਗੱਲਬਾਤ 'ਚ। ਫਿਰ ਕਹਿੰਦੇ ਜਨਾਨੀਆਂ ਨੂੰ ਬੋਲਣ ਦੀ ਤਮੀਜ਼ ਨਹੀਂ ਹੁੰਦੀ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ।
ਗੱਲ ਸੁਣਿਓ, ਡੈਡੀ ਆ ਰਹੇ ਅੱਜ।
ਅੱਛਾ, ਤੇਰਾ ਪਿਓ ਆਈ ਜਾਂਦਾ?
ਓਏ ਹੋਏ।
ਹਾਂ, ਦੇਖਿਆ? ਮੇਰਾ ਪਿਓ ਆ ਰਿਹਾ।
ਚਲੋ ਵਧੀਆ।
ਆ ਦੇਖਿਓ ਹੁਣ ਅੱਗੇ ਤੁਸੀਂ।
ਹੈਲੋ, ਰੋਟੀ ਖਵਾ ਦੇ ਯਾਰ, ਲੈ ਜਲਦੀ, ਫਿਰ ਮੈਂ ਜਾਣਾ ਹੈ।
ਆ ਲਓ, ਪਹਿਲਾਂ ਤੁਹਾਡੀ ਮਾਂ ਨੂੰ ਫੜਾਇਓ।
ਹਾਂ।
ਮੈਂ ਕਹਿੰਦਾ ਸੀ, ਮੈਂ ਕਿਹਾ ਡੈਡੀ ਹੋਰੀ ਕਦੋਂ ਆਉਣਗੇ ਫਿਰ?
ਘੰਟੇ ਕੁ ਤੱਕ ਆਉਣਗੇ।
ਓਏ ਹੋਏ।
ਠੀਕ ਹੈ।
ਉਹ ਮੈਂ ਕਹਿੰਦੀ ਸੀ, ਮੰਮੀ ਦਾ ਨਾ ਸ਼ਹਿਰ ਸੂਟ ਪਿਆ ਦਿੱਤਾ, ਆਉਂਦੇ ਆਉਂਦੇ ਚੱਕ ਲਿਆਓ, ਠੀਕ ਹੈ?
ਠੀਕ ਹੈ।
ਦੇਖਿਆ, ਜਿੱਦਾਂ ਦਾ ਬੀਜੋਗੇ ਨਾ, ਓਦਾਂ ਦਾ ਹੀ ਵੱਢੋਗੇ। ਇਸ ਕਰਕੇ ਅਸੀਂ ਜਿੱਦਾਂ ਦਾ ਬੋਲਾਂਗੇ ਨਾ, ਓਦਾਂ ਦਾ ਹੀ ਸੁਣਨ ਨੂੰ ਮਿਲੇਗਾ। ਸਾਨੂੰ ਇੱਕ ਦੂਸਰੇ ਦੇ ਪਰਿਵਾਰ ਨੂੰ ਇੱਜ਼ਤ ਦੇਣੀ ਚਾਹੀਦੀ ਆ। ਜੇ ਤੁਸੀਂ ਇੱਜ਼ਤ ਦਵੋਗੇ ਤੇ ਤੁਹਾਨੂੰ ਵੀ ਇੱਜ਼ਤ ਮਿਲੇਗੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।